ਸਕਾਲ।
ਜਿਹੜਾ ਭਾਜੀ ਇਹਦੇ ਨਾਕਾ ਲਾਇਆ, ਕਿਸ ਪਰਪਸ ਤੇ ਲਾਇਆ, ਮੋਟਿਵ ਤੇ ਰੱਖਿਆ?
ਸਾਡੇ ਮਾਣਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਚੀਮਾ ਸਾਹਿਬ, ਡੀਐਸਪੀ ਟ੍ਰੈਫਿਕ ਅਤੇ ਸਾਡੇ ਸਰਕਲ ਦੇ ਡੀਐਸਪੀ ਸਰਦਾਰ ਭਰਪੂਰ ਸਿੰਘ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜਿਨ੍ਹਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਸ ਧੁੰਦ ਨੂੰ ਵੇਖਦੇ ਹੋਏ ਅਸੀਂ ਇਹਨਾਂ ਵਹੀਕਲਾਂ ਤੇ, ਟਰੈਕਟਰ, ਟਰਾਲੀ, ਹੋਰ ਜਿੰਨੇ ਵੀ ਵਹੀਕਲ ਨੇ ਤਕਰੀਬਨ ਰੋਕ ਕੇ ਰਿਫਲੈਕਟਰ ਲਗਾ ਰਹੇ ਹਾਂ, ਤਾਂ ਕਿ ਇਸ ਧੁੰਦ ਤੋਂ ਥੋੜ੍ਹਾ ਜਿਹਾ ਬਚਾਅ ਕੀਤਾ ਜਾ ਸਕੇ। ਤੇ ਜਿਹੜੇ ਮੇਰੇ ਵੀਰ ਮਾਸਕ ਵਗੈਰਾ ਜਾਂ ਸੀਟ ਬੈਲਟਾਂ ਵਗੈਰਾ ਨਹੀਂ ਲਾਉਂਦੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਜਦੋਂ ਵੀ ਤੁਸੀਂ ਕੋਈ ਵੀ ਵਹੀਕਲ ਚਲਾਉਂਦੇ ਹੋ, ਕਾਰ, ਬੱਸ, ਟਰੱਕ ਕੋਈ ਵੀ ਚਲਾਉਂਦੇ, ਮੇਰਾ ਵੀਰ ਥੋੜ੍ਹਾ ਧੁੰਦ ਤੋਂ ਬਚਾਅ ਕਰਕੇ, ਧੁੰਦ ਨੂੰ ਮੱਦੇਨਜ਼ਰ ਰੱਖ ਕੇ ਥੋੜ੍ਹਾ ਜਿਹਾ ਸਲੋ ਚਲਾਓ ਤੇ ਸੀਟ ਬੈਲਟਾਂ ਵਗੈਰਾ, ਮਾਸਕ ਵਗੈਰਾ ਲਾ ਕੇ ਰੱਖੋ। ਤੇ ਇੱਕ ਮੈਂ ਹੋਰ ਉਹਨਾਂ ਵੀਰਾਂ ਨੂੰ ਅਪੀਲ ਕਰਦਾ, ਤੇ ਆ ਜਿਹੜੇ ਮੋਟਰਸਾਈਕਲ ਵਗੈਰਾ, ਬੁਲਟ ਵਗੈਰਾ ਜਾਂ ਕੋਈ ਹੋਰ ਆ ਹੁੱਲੜਬਾਜ਼ੀਆਂ ਕਰਦੇ ਫਿਰਦੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਇਹਨਾਂ ਕੰਮਾਂ ਤੋਂ ਬਾਜ਼ ਆਓ। ਇਸ ਕਰਕੇ ਅਸੀਂ ਜਿਹੜੇ ਨਹੀਂ ਬਾਜ਼ ਆਉਂਦੇ, ਅਸੀਂ ਉਹਨਾਂ ਦੇ ਚਲਾਨ ਵੀ ਕਰਨੇ ਆ। ਅੱਜ ਵੀ ਕੀਤੇ ਨੇ ਤੇ ਅਸੀਂ ਉਹਨਾਂ ਦੇ ਕਰ ਵੀ ਰਹੇ ਹਾਂ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਕਿਸਾਨ ਵੀਰ ਮੇਰੇ ਗੰਨੇ ਦੀਆਂ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰ ਰਿਹਾ ਕਿ ਵੀ ਕਿਰਪਾ ਕਰਕੇ ਧੁੰਦ ਨੂੰ ਵੇਖਦੇ ਹੋਏ, ਧੁੰਦ ਨੂੰ ਥੋੜ੍ਹਾ ਜਿਹਾ ਆਪਣਾ ਬਚਾਅ ਕਰਦੇ ਹੋਏ ਕੋਈ ਵੀ ਟਰਾਲੀ ਇਹੋ ਜਿਹੇ ਥਾਂ ਖੜ੍ਹੀ ਨਾ ਕਰਨ ਜਿੱਥੇ ਕੋਈ ਹਾਦਸੇ ਦਾ ਕਾਰਨ ਬਣ ਜਾਏ। ਆਪਾਂ ਕੋਸ਼ਿਸ਼ ਕਰੀਏ ਆਪ ਵੀ ਬਚੀਏ ਤੇ ਦੂਜਿਆਂ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਦੇ ਹੋਏ ਇਹੋ ਜਿਹੀਆਂ ਗੱਲਾਂ ਦਾ ਧਿਆਨ ਰੱਖਣ। ਤੇ ਮੈਂ ਵੀਰਾਂ ਨੂੰ ਵੀ ਅਪੀਲ ਕਰਦਾ ਕਿ ਧੁੰਦ ਨੂੰ ਵੇਖ ਕੇ ਥੋੜ੍ਹਾ ਜਿਹਾ ਗੱਡੀ ਸਲੋ ਚਲਾਓ, ਅੱਗਾ ਪਿੱਛਾ ਵੇਖ ਕੇ, ਮਾਸਕ ਲਾ ਕੇ। ਤੇ ਬਾਕੀ ਮੈਂ ਇਹ ਵੀ ਅਪੀਲ ਕਰਦਾ ਸਾਰਿਆਂ ਨੂੰ ਕਿ ਮਾੜਾ ਜਿਹਾ ਸਾਰਿਆਂ ਨੂੰ, ਜੇ ਆਪਾਂ ਮਾਸਕ ਲਾ ਕੇ ਚੱਲਾਂਗੇ ਤਾਂ ਥੋੜ੍ਹੀ ਦੂਜਿਆਂ ਨੂੰ ਵੀ ਤੁਸੀਂ ਕਹੋਗੇ ਤੇ ਤਾਂ ਕਰਕੇ ਥੋੜ੍ਹਾ ਜਿਹਾ ਹੱਲਾਸ਼ੇਰੀ ਮਿਲੇਗੀ, ਤਾਂ ਕਿ ਜਿਹੜੇ ਨਹੀਂ ਲਾਉਂਦੇ ਉਹ ਵੀ ਮੇਰਾ ਵੀਰ ਤੁਹਾਨੂੰ ਵੇਖ ਕੇ ਤੇ ਮਾਸਕ ਲਾਉਣੇ ਸ਼ੁਰੂ ਕਰ ਦੇਣਗੇ। ਸੋ ਮੈਂ ਕਿਰਪਾ ਕਰਨਾ, ਸਾਰਿਆਂ ਨੂੰ ਬੇਨਤੀ ਕਰਨਾ ਕਿ ਸਾਰੇ ਇਸ ਗੱਲ ਵੱਲ ਧਿਆਨ ਦੇਣ, ਥੋੜ੍ਹੀ ਜਿਹੀ ਹੱਲਾਸ਼ੇਰੀ ਦੇਣ ਪਬਲਿਕ ਮੇਰਾ ਵੀਰਾਂ ਨੂੰ।
Subscribe to my channel. And also press